ਕਮਾਨਾ ਹਾਂਜੀ ਭਾਈ ਜੀ ਇਹ ਬੰਨ ਟੁੱਟਿਆ ਜਿਹੜਾ ਕਿੰਨਾ ਕੁ ਹੋਇਆ ਨੁਕਸਾਨ ਨੁਕਸਾਨ ਤਾਂ ਵੀਰ ਜੀ ਹੋਈ ਜਾਂਦਾ ਹੁਣ ਜਿਹੜੇ ਸਾਹ ਨਾਲ ਬੰਨ ਟੁੱਟਿਆ ਲਗਾਤਾਰ ਕਈ ਏਕੜੇ ਜ਼ਮੀਨ ਹੈ ਲੈ ਗਏ ਜਾਂਦਾ ਰਿਹਾ ਹੁਣ ਇਧਰ ਪੁਨੀਆਰੀ ਬੰਨੀ ਮਾਰ ਕੀਤੀ ਹੁਣ ਫਿਰ ਇਧਰ ਨੇ ਜਿਹੜੇ ਤੱਕ ਮਾਰ ਕਰੇਗਾ ਸਾਰਾ ਜਾਏਗਾ ਫਿਰ ਇਧਰ ਆ ਵੀ ਟੁੱਟ ਸਕਦਾ ਇਸ ਕਰਕੇ ਵੀ ਇਧਰ ਵੀ ਨੁਕਸਾਨ ਹੋ ਸਕਦਾ ਸਾਰੇ ਪਾਸੇ ਚਾਰਿਆਂ ਨੂੰ ਨੁਕਸਾਨ ਹੈ ਕਿ ਕਿੱਡਾ ਕਾ ਹੈ ਪਾੜ ਜਿਹੜਾ ਹੈ ਪਾੜ ਬਹੁਤ ਹੈ ਅੱਧੇ ਕਿਲੇ ਦਾ ਪਾੜ ਹੈ ਜੀ ਪਹਿਲਾਂ 20 ਫੁੱਟ ਦਾ ਪਾੜ ਸਿੱਧਾ ਪਿਆ ਜਿਆ ਸੀਗਾ ਹੁਣ ਅੱਧੇ ਕਿਲੇ ਤੱਕ ਦਾ ਹੋ ਰਿਹਾ ਜੀ ਕਿੰਨੀ ਕੁ ਸੋ ਵਹਾਂ 50 60 ਕਿਲੇ ਮਾਰ ਕਰ ਗਏ ਤੇ 20 30 ਕਿਲੇ ਉਧਰ ਪੁਨਿਆਰੀ ਬਣੀ ਮਾਰ ਕਰ ਰੱਖੇ ਕਿਹੜੇ ਕਿਹੜੇ ਪਿੰਡ ਪੈਂਦੇ ਇਧਰ ਫਰਮਾਈ ਬੁਰਜ ਕਰਮਗੜ ਪੁਨਿਆਰੀ ਤੇ ਨੇਜੜੇਲਾ ਇਧਰ ਤੱਕ ਮਾਰ ਕਰ ਸਕਦੇ ਜੀ ਇਹ ਇਹ ਕਿਹੜਾ ਪਿੰਡ ਪੁਨਿਆਰੀ ਪਿੰਡ ਹੈ ਇਹ ਇਹ ਬੁਰਜ ਕਰਮਗੜ ਸੰਗਰ ਪਿੰਡ ਹੈ ਜੀ ਅੱਛਾ ਹਾਂਜੀ ਜੋ ਪਰਲੇ ਪਾਸੇ ਪੁਨਿਆਰੀ ਹੈ ਹਾਂਜੀ ਪਰਲੇ ਪਾਸੇ ਪੁਨਿਆਰੀ ਹੈ ਜੀ ਉਸ ਤੋਂ ਅਗਲਾ ਫਰਮਾਈ ਹੈ ਜੀ ਦੋਨੇ ਪਿੰਡਾਂ ਦੇ ਵਿਚਾਲੇ ਪਿੰਜਾ ਕਰ ਇਹ ਦੋਨੇ ਪਿੰਡਾਂ ਦੇ ਵਿਚਾਲੇ ਪਾੜ ਵੱਜਿਆ ਜੀ ਇਹ ਪ੍ਰਸ਼ਾਸਨ ਦੇ ਅਧਿਕਾਰੀ ਤਾਂ ਹੁਣ ਅੱਜ ਜਿਵੇਂ ਪਾਪ ਲਾਈਨ ਚੱਲ ਰਹੀ ਹੈ ਜੀ ਟਰਾਲੇ ਚੱਲ ਰਹ ਬਾਕੀ ਅਧਿਕਾਰੀ ਤਾਂ ਕੋਈ ਹਲੇ ਤੱਕ ਦਿਖਿਆ ਨਹੀਂ ਜਿਆਦਾ ਪਾਣੀ ਰੁਕਿਆ ਨਹੀਂ ਰੁਕਿਆ ਹੀ ਨਹੀਂ ਬਾਕੀ ਕੋਸ਼ਿਸ਼ ਬਹੁਤ ਕੀਤੀ ਜੀ ਲੋਕਾਂ ਨੇ ਗੱਟੇ-ਗੱਟੇ ਲੈ ਕੇ ਗਏ ਪਰ ਉਹੀ ਗੱਲ ਜਦੋਂ ਹੌਸਲਾ ਟੁੱਟਿਆ ਕਰਾਈ ਹੁੰਦਾ ਹੈ ਲੋਕਾਂ ਦੇ ਸਮਝ ਤੋਂ ਬਾਹਰ ਹੋ ਗਿਆ ਲੋਡ ਹੋ ਗਿਆ ਜਦੋਂ ਪਾੜ ਪੈ ਗਏ ਨਾ ਇੱਕਦਮ ਖੁਰਗੀ ਮਿੱਟੀ ਇਹ ਵੀਰ ਜੀ ਇਹ ਫਰਵਾਈ ਪਿੰਡਿਆ ਪਰਲੀ ਸਾਈਡ ਨਾਗੋ ਵਾਲੀ ਹੈ ਜੀ ਪਰਲੀ ਸਾਈਡ ਨਾਗੋ ਵਾਲੀ ਹੈ ਜੀ ਇੱਧਰ ਫਰਵਾਈ ਤੇ ਇਹ ਇੱਧਰ ਹੈ ਜਿਹੜਾ ਇਹ ਸੰਗਰ ਹੈ ਜੀ ਜਿਹੜਾ ਇਹਦੇ ਵਿੱਚੋਂ ਹੀ ਇਹ ਪਾੜ ਪਿਆ ਹੈ ਜੀ ਇਥੋਂ ਮੰਨ ਕੇ ਚੱਲੋ ਵੀ ਤੁਸੀਂ ਜਦੋਂ ਸ਼ੁਰੂ ਚ ਪਾੜ ਪਿਆ ਵਾ 4-5 ਫੁੱਟ ਦਾ ਪਾੜ ਸੀਗਾ ਜੀ ਜ਼ਿਮੀਂਦਾਰਾਂ ਨੇ ਬੜੀ ਕੋਸ਼ਿਸ਼ ਕੀਤੀ ਜਿਹੜੇ ਲਾਗੇ ਲਾਗੇ ਜ਼ਿਮੀਂਦਾਰ ਸੀ ਆ ਟਾਣੀਆਂ ਜੀ ਭਾਈ ਸਾਹਿਬ ਉਹਨਾਂ ਦੀ ਉਹਨਾਂ ਨੇ ਇੱਥੇ ਆ ਕੇ ਕਾਫੀ ਯੋਗਦਾਨ ਦਿੱਤਾ ਰੁੱਖ ਵੱਡ-ਵੱਡ ਕੇ ਵਿੱਚ ਰੱਖੇ ਪਰ ਉਹ ਬੰਦੇ ਥੋੜੇ ਹੀ ਵੀਕ ਬੰਦੇ ਸੀ ਉਹਨਾਂ ਕੋ ਨਈ ਕੰਟਰੋਲ ਹੋਇਆ ਜੋ ਬੜੇ ਤਮਾਸ਼ਾ ਵੇਖਣ ਆਲੇ ਜਾਂਦੇ ਤੇ ਜੋ ਕਿ ਉੱਥੇ ਸੰਘਰ ਵਾਲੇ ਸ਼ੈੱਡ ਥੱਲੇ ਪ੍ਰਸ਼ਾਸਨ ਦੀਆਂ ਗੱਡੀਆਂ ਖਲੋਤੀਆਂ ਹੋਈਆਂ ਜੀ ਲਾਲ ਬੱਤੀ ਵਾਲੀਆਂ ਉਹਨਾਂ ਨੇ ਕੋਈ ਵੀ ਯੋਗਦਾਨ ਨਹੀਂ ਦਿੱਤਾ ਪਾਪ ਲਾਈਨ ਆਈ ਆ ਪਾਪ ਲਾਈਨ ਵਾਪਸ ਚਲ ਗਈ ਆ ਜੀ ਜੇ ਇੱਥੇ ਪਾਪ ਲਾਈਨ ਚੱਲ ਜਾਂਦੀ ਮਸ਼ੀਨਾਂ ਚੱਲ ਜਾਂਦੀਆਂ ਤੇ ਅੱਜ ਇਸ ਏਰੀਏ ਦਾ ਕੋਈ ਨੁਕਸਾਨ ਨਹੀਂ ਹੋਣਾ ਜੀ ਹੁਣ ਕਿੰਨਾ ਕੁ ਨੁਕਸਾਨ ਹੋ ਗਿਆ ਭਾਈ ਨੁਕਸਾਨ ਤੇ ਜੀ ਬਹੁਤ ਆ ਜੀ ਇੱਥੇ ਹੁਣ 4-4 ਫੁੱਟ ਸਿੱਧਾ ਪਾਣੀ ਆ ਰਿਹਾ ਜੀ ਉੱਥੋਂ ਅਸੀਂ ਲਾਗੋ ਜਾ ਕੇ ਵੇਖ ਕੇ ਆਏ ਆ ਤੁਸੀਂ ਕੈਮਰਾ ਘੁਮਾਓ ਜੀ ਉਧਰ ਵੇਖੋ ਬਹੁਤ ਜ਼ਿਆਦਾ ਪਾਣੀ ਆ ਜੀ ਤੇ ਰਾਤੋਂ ਰਾਤ ਸੰਘਰ ਦੇ ਲਾਗੇ ਪਾਣੀ ਪਹੁੰਚ ਜਾਣਾ ਹੈ ਕਿੰਨੇ ਥੋੜੇ ਕੋਲੇ ਆਈ ਨਹੀਂ ਪ੍ਰਸ਼ਾਸਨ ਦੇ ਅਫਸਰ ਦੂਰੇ ਹੋਣੇ ਨਾ ਹੀ ਕੋਈ ਨਹੀਂ ਜੀ ਉੱਥੇ ਕਹੀ ਜਾਂਦੇ 2 ਕਿਲੋਮੀਟਰ ਤੁਸੀਂ ਤੁਰ ਕੇ ਆਏ ਜੋ ਜੀ ਤੁਹਾਨੂੰ ਪਤਾ ਹੈ ਉੱਥੋਂ ਆਖੀ ਜਾਂਦੇ ਆ ਵੀ ਇੱਥੇ ਕੋਈ ਪਾਣੀ ਵਾਲ ਨਾ ਜਾਓ ਚੱਕਰ ਤੇ ਆ ਵੀ ਸੰਗਤ ਆਊਗੀ ਕੋਈ ਭਾਈਚਾਰੇ ਨਾਲ ਬੰਦੇ ਲੱਗਣਗੇ ਨਾਲ ਅਜੇ ਵੀ ਬਾਹਰ ਸਕਦਾ ਜੇ ਕੋਈ ਪੋਪ ਲੈਣਾ ਦੋ ਤਿੰਨ ਕੋਈ ਪੋਪ ਲੈਣਾ ਆ ਜਾਂਦੇ ਅਜੇ ਵੀ ਪਾੜ ਕੋਈ ਜ਼ਿਆਦਾ ਨਹੀਂ 50 ਫੁੱਟ ਦਾ ਪਾੜ ਹੈ ਜੀ ਜੀ ਇਹ ਜੀ ਫਰਮਾਈ ਫਿਹਾਰੀ ਨੇੜਾ ਡੇਲਾ ਅਗਲੀ ਪਿੰਡ ਡੇਲਾ ਹਾਂ ਜੀ ਇਹ ਕਈ ਪਿੰਡਾਂ ਨੂੰ ਪੰਜ-ਛਤ ਪਿੰਡਾਂ ਨੂੰ ਜਿਆਦਾ ਨੁਕਸਾਨ ਆ ਜੀ ਪਹਿਲਾਂ ਤਾਂ ਇਹ ਤੁਹਾਡਾ ਚੈਨਲ ਵਾਲਿਆਂ ਦਾ ਧੰਨਵਾਦ ਜਿਹੜੇ ਤੁਸੀਂ ਇਹ ਦਿਖਾਉਂਦੇ ਫਿਰਦੇ ਹੋ ਤੇ ਗਾਂ ਲੋਕਾਂ ਤੱਕ ਪਤਾ ਲੱਗਦਾ ਰਹਿੰਦਾ ਵੀ ਕਿੰਨਾ ਨੁਕਸਾਨ ਹੋ ਗਿਆ ਹੋ ਸਕਦਾ ਸਰਕਾਰ ਨੂੰ ਵੀ ਇਹ ਚੀਜ਼ਾਂ ਦਾ ਪਤਾ ਲੱਗੇ ਸਰਕਾਰ ਇਹ ਕਿਸਾਨਾਂ ਦਾ ਮੁਆਵਜ਼ਾ ਦੇਵੇ ਅਸੀਂ ਵੀ ਅੱਜ ਕੀ ਸੀ ਸਾਡੀ ਇੱਕ ਟੀਮ ਹੈ ਉਹ ਸਾਡੀ ਟੀਮ ਫਿਰੋਜ਼ਪੁਰ ਆਪਣੇ ਫਾਜ਼ਲ ਕਾ ਸਾਈਡ ਸੀਗੀ ਅਸੀਂ ਵੀ ਜਾ ਰਹੇ ਸੀ ਅਸੀਂ ਮਲੋੜ ਤੋਂ ਸਾਨੂੰ ਨਾ ਇੱਥੋਂ ਫੋਨ ਗਿਆ ਵੀ ਪਨਹਾਰੀ ਬੰਨ ਟੁੱਟ ਗਿਆ ਅਸੀਂ ਮਲੋੜ ਤੋਂ ਵਾਪਸ ਮੁੜੇ ਵਾਪਿਸ ਮੁੜ ਕੇ ਆ ਕੇ ਫਿਰ ਇੱਥੇ ਆਏ ਆ ਇੱਥੇ ਕਿਉਂਕਿ ਸਾਡਾ ਵੀ ਸੋਸ਼ਲ ਮੀਡੀਆ ਤੇ ਚੈਨਲ ਹੈ ਬਿੱਲੂ ਖੁਸ਼ ਕਰਨ ਦੀਆਂ ਫਨੀ ਵੀਡੀਓ ਜੇ ਤੁਸੀਂ ਅਕਸਰ ਲੋਕ ਦੇਖਦੇ ਆ ਤੇ ਤਾਂ ਕਰਕੇ ਸਾਡਾ ਤਾਂ ਮਕਸਦ ਇਹ ਹੈ ਵੀ ਜਦੋਂ ਚੈਨਲ ਤੇ ਪਾਵਾਂਗੇ ਤਾਂ ਲੋਕ ਆਸੇ ਪਾਸੇ ਦੇ ਆ ਜਾਣ ਤਾਂ ਆਪਣੇ ਲੋਕਾਂ ਦਾ ਆਮ ਲੋਕਾਂ ਦਾ ਨੁਕਸਾਨ ਹੋਣੋਂ ਬਚ ਸਕੇ ਇਹ ਹੈ ਜੀ ਗੱਲ ਸਾਡਾ ਤਾਂ ਅਸੀਂ ਵੀ ਆਪਣਾ ਕੰਮ ਕਰ ਰਹੇ ਆ ਤੇ ਸਾਨੂੰ ਤਾਂ ਇਹ ਹੈ ਵੀ ਸਰਕਾਰ ਮਦਦ ਕਰੇ ਤੇ ਇਹਨਾਂ ਦਾ ਵਿਚਾਰਿਆਂ ਦਾ ਮੁਆਵਜ਼ਾ ਇਹਨਾਂ ਨੂੰ ਮੰਗ ਦਾ ਹੱਕ ਮਿਲਦਾ